ਬੁਲੇਟ ਨੂੰ ਮੋਡੀਫਾਈ ਕਰਵਾ ਕੇ ਸੜਕਾਂ ਦੇ ਉੱਪਰ ਗੇੜੀਆਂ ਮਾਰਨ ਵਾਲੇ ਹੁਣ ਸਾਵਧਾਨ ਹੋ ਜਾਓ, ਕਿਉਂਕਿ ਹੁਣ ਪੰਜਾਬ ਪੁਲਿਸ ਨੇ ਸਖਤੀ ਵਰਤਣੀ ਸ਼ੁਰੂ ਕਰ ਦਿੱਤੀ ਹੈ। ਨਾਭਾ ਦੇ ਵਿੱਚ ਲਗਾਏ ਗਏ ਵਿਸ਼ੇਸ਼ ਨਾਕੇਬੰਦੀ ਦੌਰਾਨ ਕਈ ਮੋਟਰਸਾਈਕਲਾਂ ਨੂੰ ਬਾਉਂਡ ਕੀਤਾ ਗਿਆ ਤੇ ਕਈਆਂ ਦੇ ਮੋਟੇ ਚਲਾਨ ਵੀ ਕੀਤੇ ਗਏ ਨੇ। ਕਾਬਿਲ ਜ਼ਿਕਰ ਹੈ ਕਿ ਥਾਣਾ ਕੋਤਵਾਲੀ ਦੇ ਐਸਐਚਓ ਸਰਬਜੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਵਿਸ਼ੇਸ਼ ਨਾਕਾ ਲਗਾਇਆ ਗਿਆ ਅਤੇ ਮੋਡੀਫਾਈ ਕਰਵਾ ਕੇ ਬੁਲੇਟ ਦੇ ਉੱਪਰ ਸੜਕਾਂ ਤੇ ਗੇੜੀਆਂ ਮਾਰਨ ਵਾਲਿਆਂ ਨੂੰ ਘੇਰ ਕੇ ਉਹਨਾਂ ਦੇ ਮੋਟੇ ਚਲਾਨ ਕੱਟੇ ਗਏ ਨੇ ਤੇ ਕਈਆਂ ਦੇ ਮੋਟਰਸਾਈਕਲ ਬੌਂਡ ਵੀ ਕਰ ਦਿੱਤੇ ਗਏ ਨੇ। ਇੰਨਾ ਹੀ ਨਹੀਂ, ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦਿਆਂ ਹੋਇਆਂ ਕਾਰਾਂ ਦੇ ਸ਼ੀਸ਼ੇ ਬਲੈਕ ਕਰਵਾ ਕੇ ਹਾਈਵੇ ਤੇ ਗੁਜ਼ਰਨ ਵਾਲੇ ਲੋਕਾਂ ਨੂੰ ਵੀ ਸਬਕ ਸਿਖਾਉਂਦਿਆਂ ਹੋਇਆਂ ਉਹਨਾਂ ਦੇ ਚਲਾਨ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਅੱਧਾ ਦਰਜਨ ਦੇ ਕਰੀਬ ਜਿਹੜੇ ਕਿ ਬੁਲਟ ਨੇ ਉਹ ਇੰਪਾਊਂਡ ਕੀਤੇ ਗਏ ਅਤੇ ਕਈਆਂ ਦੇ ਮੋਟੇ ਚਲਾਨ ਕੱਟ ਕੱਟ ਕੇ ਉਹਨਾਂ ਦੇ ਹੱਥ ਦੇ ਵਿੱਚ ਫੜਾਏ ਗਏ ਨੇ।
ਅਸੀਂ ਜੀ ਬਲੈਕ ਫਿਲਮਿੰਗ ਵਾਲੇ ਦੋ ਗੱਡੀਆਂ ਚਲਾਨ ਕੀਤੇ ਤੇ ਪੰਜ ਮੋਟਰਸਾਈਕਲ ਜਿਹੜੇ ਨੇ ਬੁਲਟ ਇੰਪਾਊਂਡ ਕੀਤੇ ਨੇ। ਜਿਹੜੀ ਸਾਡੀ ਇਹ ਰੂਟੀਨ ਚੈਕਿੰਗ ਹੀ ਹੈ ਜੀ। ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੇ ਖਾਸ ਹਦਾਇਤਾਂ ਦਿੱਤੀਆਂ ਗਈਆਂ ਵੀ ਤੇ ਵਿਦਆਊਟ ਨੰਬਰ ਮੋਟਰਸਾਈਕਲ ਜਾਂ ਬੁਲਟ ਮੋਟਰਸਾਈਕਲ ਜਿਹੜੇ ਪਟਾਕਿਆਂ ਵਾਲੇ ਇੰਪਾਊਂਡ ਕਰੋ।
ਤਾਂ ਕੀ ਲੱਗਦਾ, ਕਾਫੀ ਪਰੇਸ਼ਾਨ ਵੀ ਹੁੰਦੇ ਸੀ ਲੋਕ, ਪਟਾਕੇ ਮਾਰ ਕੇ ਚਲੇ ਜਾਂਦੇ ਸੀ?
ਬਿਲਕੁਲ ਪਰੇਸ਼ਾਨੀ ਵਾਲਾ ਗੱਲ ਹੈ ਜੀ, ਬਿਲਕੁਲ। ਕੋਈ ਬਜ਼ੁਰਗ ਜਾਂਦਾ ਹੋਵੇ, ਕੋਈ ਪਟਾਕੇ ਮਾਰਦੇ ਨੇ, ਉਹ ਬਿਲਕੁਲ ਬਿਲਕੁਲ ਅ, ਇੱਕ ਨੌਨਸੈਂਸ ਹੀ ਹੈਗੀ ਹੈ ਤੇ ਵਾਇਲੇਸ਼ਨ ਆਫ the rules ਹੈ। ਅਸੀਂ ਜਿਹੜੇ ਅੱਜ ਪੂਰੀ ਮੁਹਿੰਮ ਚਲਾਈ ਆ, ਦੇਖੋ ਜੀ, ਅੱਜ ਪੰਜ ਛੇ ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਨੇ।
ਜਿਵੇਂ ਕਾਲੀ ਜਾਲੀਆਂ ਵਾਲੇ ਵੀ ਕਾਫੀ ਆ, ਜਿਹੜੇ ਕ੍ਰਾਈਮ ਵੀ ਵੱਧਦਾ ਇਹਦੇ ਨਾਲ, ਕੀ ਪਤਾ ਕੀ ਲੈ ਕੇ ਜਾ ਰਹੇ ਨੇ ਕੁਛ।
ਤਾਂ ਹੀ ਨਾ ਤਾਂ ਹੀ ਨਾਕੇ ਲੱਗਦੇ ਨੇ ਜੀ, ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਅਸੀਂ ਤੇ ਜੋ ਅ, ਚਲਾਨ ਜਿੰਨੇ ਦੀ ਚਲਾਨਿੰਗ ਹੈ, ਚਲਾਨਿੰਗ ਕਰ ਰਹੇ ਹਾਂ।
ਜੇ ਹੁਣ ਵੀ ਨੌਜਵਾਨ ਨਹੀਂ ਸੁਧਰਨਗੇ, ਉਹਨਾਂ ਵਾਸਤੇ ਕੀ ਸੰਦੇਸ਼ ਹੈ ਤੁਹਾਡਾ?
ਫਿਰ ਸਾਡੇ ਕੋਲ ਤਾਂ ਜੋ ਕਾਨੂੰਨ ਹੈ ਜੀ, ਕਾਨੂੰਨ ਦੇ ਮੁਤਾਬਕ ਫਿਰ ਕਾਰਵਾਈ ਹੈ। ਕਾਰਵਾਈ ਤੋਂ ਬਾਅਦ ਡਬਲ ਹੋਊਗਾ ਉਹਨਾਂ ਦਾ ਸਸਪੈਂਸ਼ਨ ਆਫ the licence ਹੈ ਜੀ।
ਇਹ ਕੀ ਲੱਗਦਾ ਵੀ ਜਿਹੜੇ ਪਟਾਕੇ ਮਾਰਦੇ ਨੇ, ਪਰਿਵਾਰ ਨੂੰ ਵੀ ਪਤਾ ਹੁੰਦਾ ਬੁਲਟ ਸਾਡਾ ਬੱਚਾ ਲੈ ਕੇ ਜਾ ਰਿਹਾ, ਉਹ ਵੀ ਜ਼ਿੰਮੇਵਾਰ ਨਹੀਂ?
ਇਹ ਨਵੀਂ ਜਨ ਨਵੀਂ ਐਕਚੁਅਲੀ ਕੀ ਨਵੀਂ ਜਨਰੇਸ਼ਨ ਹੈ ਜੀ, ਉਹ ਨਵਾਂ ਨਵੇਂ ਨੂੰ ਇੱਕ ਨਵਾਂ ਚਾਅ ਹੁੰਦਾ ਜੀ, ਬੁਲਟ ਦੀ ਆਵਾਜ਼ ਬਣਨੀ ਚਾਹੀਦੀ ਐ, ਬਣਨਾ ਚਾਹੀਦਾ because ਔਰ ਸੁਪਰੀਮ ਕੋਰਟ ਦੀ ਬੜੀਆਂ ਸਟ੍ਰਿਕਟ ਰੂਲਿੰਗਸ ਨੇ ਇਹਦੇ ਇਹਦੇ ਪ੍ਰਤੀ ਜੀ।
ਉਧਰ ਪੁਲਿਸ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਉੱਪਰ ਕੀਤੀ ਗਈ ਇਸ ਕਾਰਵਾਈ ਨੂੰ ਸ਼ਹਿਰ ਵਾਸੀਆਂ ਦੇ ਵੱਲੋਂ ਕਾਫੀ ਸ਼ਲਾਘਾਯੋਗ ਦੱਸਿਆ ਗਿਆ। ਉਹਨਾਂ ਕਿਹਾ ਕਿ ਹਾਈਵੇ ਦੇ ਉੱਪਰ ਅਕਸਰ ਹੀ ਬੁਲਟ ਤੇ ਉੱਚੀ ਆਵਾਜ਼ ਦੇ ਵਿੱਚ ਪਟਾਕੇ ਪਲਾਉਣ ਦੇ ਵਾਲਿਆਂ ਦੇ ਉੱਪਰ ਇਹ ਕਾਰਵਾਈ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਇਸ ਦੇ ਨਾਲ ਜਿੱਥੇ ਆਵਾਜ਼ ਪ੍ਰਦੂਸ਼ਣ ਪੈਦਾ ਹੁੰਦਾ ਹੈ, ਉੱਥੇ ਹੀ ਬੁਲਟ ਤੇ ਪਟਾਕੇ ਪਾਉਣ ਦੇ ਨਾਲ ਬਜ਼ੁਰਗਾਂ ਨੂੰ ਕਾਫੀ ਜ਼ਿਆਦਾ ਦਿੱਕਤ ਵੀ ਹੁੰਦੀ ਹੈ। ਤੇ ਹੁਣ ਆਸ ਉਮੀਦ ਕੀਤੀ ਜਾ ਰਹੀ ਹੈ ਕਿ ਪੁਲਿਸ ਦੀ ਇਸ ਕਾਰਵਾਈ ਤੋਂ ਬਾਅਦ ਸੁਧਾਰ ਹੋਵੇਗਾ।
ਇਹ ਸਾਡੇ ਸ਼ਹਿਰ ਦੀ ਪੁਲਿਸ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਜਿਹੜੀ ਕਿ ਇਹ ਚੀਜ਼ ਨੂੰ ਰੋਕਦੀ ਹੈ। ਇਹ ਸਮਾਜ ਵਿੱਚ ਇੱਕ ਵਧੀਆ ਮੈਸੇਜ ਦੇ ਰਹੀ ਹੈ ਵੀ ਜਿਹੜਾ ਸ਼ਰਾਰਤੀ ਅਨਸਰਾਂ ਨੂੰ ਰੋਕਿਆ ਜਾ ਰਿਹਾ। ਇਹ ਬੱਚਿਆਂ ਦੇ ਮਾਪੇ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੇ ਬੱਚੇ ਬੁਲਟ ਦੇ ਪਟਾਕੇ ਪਾ ਰਹੇ ਨੇ, ਕੱਲ੍ਹ।
ਤੁਹਾਡਾ ਹੀ ਨਾਮ ਖਰਾਬ ਕਰ ਰਹੇ ਨੇ ਸ਼ਹਿਰ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ ਜੋ ਨੌਜਵਾਨ ਪੀੜ੍ਹੀ ਏਦਾਂ ਰਾਹਾਂ ਤੇ ਚੱਲ ਪਈ ਆ ਜਿਹੜੀ?
ਇਹ ਹੁੱਲੜਬਾਜ਼ੀ ਹੈ ਜੀ, ਇਹ ਹੋਰ ਕੁਝ ਨਹੀਂ ਹੈ। ਸਿਰਫ ਹੁੱਲੜਬਾਜ਼ੀ ਕਰਕੇ ਹੀ ਬੱਚੇ ਇੱਕ ਦੂਜੇ ਨੂੰ ਦੇਖ ਕੇ ਅੱਗੇ ਵਧੀ ਜਾ ਰਹੇ ਨੇ। ਇਹ ਪੁਲਿਸ ਦਾ ਬਹੁਤ ਵਧੀਆ ਕੰਮ ਹੈ, ਜੇ ਇਹਨਾਂ ਨੂੰ ਰੋਕਣਗੇ ਤਾਂ ਹੀ ਅੱਗੇ ਜਾ ਕੇ ਰੁਕਣਗੇ, ਨਹੀਂ ਇਹ ਹੋਰ ਵੱਧਦਾ ਜਾ ਰਿਹਾ ਸੀਗਾ।
ਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਦੇ, ਜਿੱਥੇ ਪੁਲਿਸ ਤਾਂ ਆਪਣੇ ਵੱਲੋਂ ਪਹਿਲ ਕਰਦੀ ਆ, ਟ੍ਰੈਫਿਕ ਪੁਲਿਸ ਵੀ ਕਰਦੀ ਆ, ਦੂਜੀ ਪੁਲਿਸ ਵੀ ਕਰਦੀ ਆ, ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਹੈ।
ਬਿਲਕੁਲ, ਜੇ ਪੇਰੈਂਟਸ ਨਹੀਂ ਰੋਕਦੇ ਤਾਂ ਹੀ ਪੁਲਿਸ ਨੂੰ ਇਹ ਕੰਮ ਕਰਨਾ ਪੈ ਰਿਹਾ ਜੀ। ਜੇ ਪੇਰੈਂਟਸ ਹੀ ਰੋਕ ਰਹੇ ਹੁੰਦੇ ਬੱਚਿਆਂ ਨੂੰ ਤਾਂ ਫਿਰ ਪੁਲਿਸ ਨੂੰ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਸੀਗੀ।
ਤੇ ਕੋਰਟ ਵੱਲੋਂ ਵੀ ਸਖਤ ਹਦਾਇਤਾਂ ਨੇ, ਫਿਰ ਵੀ ਉਸ ਦੇ ਬਾਵਜੂਦ ਵੀ ਜਿਹੜਾ ਇਹੋ ਜਿਹਾ ਕੁਝ ਕਰ ਰਹੇ ਨੇ, ਪਟਾਕੇ ਮਾਰ।
ਬਿਲਕੁਲ ਜੀ, ਇਹ ਤਾਂ ਹੁਣ ਪੁਲਿਸ ਹੀ ਰੋਕ ਸਕਦੀ ਹੈ। ਪੁਲਿਸ ਇਹ ਚੀਜ਼ ਤੇ ਠੱਲ ਪਾ ਸਕਦੀ ਹੈ ਔਰ ਪੁਲਿਸ ਕੋਲ ਹੀ ਪਾਵਰ ਹੈ। ਪੁਲਿਸ ਆਪਣਾ ਕੰਮ ਬਖੂਬੀ ਕਰ ਰਹੀ ਹੈ। ਇਸ ਦੇ ਨਾਲ ਇਹ ਚੀਜ਼ ਬਿਲਕੁਲ ਰੁਕੂਗੀ ਰੁਕੂਗੀ।
ਪੁਲਿਸ ਦੇ ਕੰਮ ਨੂੰ ਕਿਵੇਂ ਸਹਾਰਦੇ ਹੋ ਤੁਸੀਂ?
ਨਹੀਂ, ਪੁਲਿਸ ਦਾ ਇਹ ਕੰਮ ਬਹੁਤ ਵਧੀਆ ਜੀ, ਸ਼ਹਿਰ 'ਚ ਸ਼ਾਂਤੀ ਹੋਵੇਗੀ। ਹੁਣ ਤੁਸੀਂ ਮੰਨ ਲਓ ਸੜਕ 'ਤੇ ਕੋਈ ਬੁਲਟ ਦਾ ਪਟਾਕਾ ਵਜਾਉਂਦਾ, ਕੋਈ ਬਜ਼ੁਰਗ ਹੋਵੇ, ਉਹ ਇੱਕਦਮ ਡਰ ਕੇ ਦਹਿਲ ਵੀ ਸਕਦਾ, ਕੋਈ ਛੋਟਾ ਬੱਚਾ ਦਹਿਲ ਸਕਦਾ। ਇਹ ਤਾਂ ਬਹੁਤ ਵਧੀਆ ਉਪਰਾਲਾ ਪੁਲਿਸ ਦਾ।
ਸੋ ਵਾਕਈ ਇਹ ਜਿਹੜੀ ਕੀ ਹੈ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਉਹ ਆਪਣੇ ਆਪ ਦੇ ਵਿੱਚ ਕਾਫੀ ਸ਼ਲਾਘਾਯੋਗ ਹੈ। ਇੱਥੇ ਲੋੜ ਹੈਗੀ ਲੋਕਾਂ ਨੂੰ ਵੀ ਟ੍ਰੈਫਿਕ ਨਿਯਮਾਂ ਦੇ ਪ੍ਰਤੀ ਹੋਰ ਜ਼ਿਆਦਾ ਜਾਗਰੂਕ ਹੋਣ ਦੀ ਅਤੇ ਅਜਿਹਾ ਨਾ ਕੀਤਾ ਜਾਵੇ ਕਿ ਜਿਸ ਨਾਲ ਤੁਹਾਨੂੰ ਬਾਅਦ ਦੇ ਵਿੱਚ ਖਮਿਆਜ਼ਾ ਭੁਗਤਣਾ ਪਵੇ। ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, ਹਮਦਰਦ ਟੀਵੀ।